ਅੱਜ ਪੰਜਾਬ ਦੇ ਵਿੱਚ ਸਾਰੇ ਸਰਕਾਰੀ ਸਕੂਲਾਂ ਦੇ ਵਿੱਚ ਮੈਗਾ PTM ਕਰਵਾਈ ਜਾ ਰਹੀ ਹੈ ਅਤੇ ਇਹ ਉਪਰਾਲਾ Punjab ਸਰਕਾਰ ਵੱਲੋਂ ਹਰ ਸਰਕਾਰੀ ਸਕੂਲ ਦੇ ਵਿੱਚ ਕਰਵਾਇਆ ਜਾ ਰਿਹਾ ਹੈ। ਉੱਥੇ ਇਸ ਮੌਕੇ Charanjit Kaur Ahuja, Principal, Government Model Senior Secondary School ਵੱਲੋਂ ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਦੱਸਿਆ ਗਿਆ ਕਿ ਸਰਕਾਰੀ ਸਕੂਲਾਂ ਦੇ ਵਿੱਚ ਮੈਗਾ PTM ਕਰਵਾਈ ਜਾ ਰਹੀ ਹੈ ਅਤੇ ਉੱਥੇ ਇਸ ਮੌਕੇ ਪ੍ਰਿੰਸੀਪਲ ਵੱਲੋਂ Punjab ਸਰਕਾਰ ਦਾ ਤਹਿ ਦਿਲੋਂ ਧੰਨਵਾਦ ਕੀਤਾ ਗਿਆ ਕਿ ਉਹਨਾਂ ਨੂੰ ਇੰਨਾ ਵਧੀਆ ਪ੍ਰੋਗਰਾਮ ਉਲੀਕ ਕੇ Punjab ਸਰਕਾਰ ਵੱਲੋਂ ਦਿੱਤਾ ਗਿਆ ਅਤੇ ਇਸ ਦੌਰਾਨ ਉਹਨਾਂ ਵੱਲੋਂ ਦੱਸਿਆ ਗਿਆ ਕਿ ਇਸ ਪ੍ਰੋਗਰਾਮ ਦੇ ਰਾਹੀਂ ਉਹ ਬੱਚਿਆਂ ਦੇ ਮਾਪਿਆਂ ਨੂੰ ਟੀਚਰਾਂ ਦੇ ਨਾਲ ਰੂਬਰੂ ਕਰਾ ਸਕਣਗੇ। ਉੱਥੇ ਇਸ ਮੌਕੇ ਮਾਪਿਆਂ ਵੱਲੋਂ ਵੀ Punjab ਸਰਕਾਰ ਦੇ ਇਸ ਉਪਰਾਲੇ ਦੀ ਸ਼ਲਾਘਾ ਕੀਤੀ ਗਈ ਅਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਇਹ ਪਹਿਲੀ ਵਾਰ ਹੋਇਆ ਕਿ ਸਰਕਾਰੀ ਸਕੂਲਾਂ ਦੇ ਵਿੱਚ ਮੈਗਾ PTM ਵਰਗਾ ਉਪਰਾਲਾ ਕਰਵਾਇਆ ਗਿਆ ਹੈ। ਇਹ ਪਹਿਲੀ ਵਾਰ ਹੋਇਆ ਕਿ ਸਰਕਾਰੀ ਸਕੂਲਾਂ ਦੇ ਵਿੱਚ ਮੈਗਾ PTM ਵਰਗਾ ਉਪਰਾਲਾ ਕਰਵਾਇਆ ਗਿਆ ਹੈ।
ਮੇਰਾ ਨਾਮ sir Charanjit Kaur Ahuja, Principal, Government Model Senior Secondary School, Cemetery Road, Ludhiana.
ਜੀ, ਅੱਜ ਦਾ ਪ੍ਰੋਗਰਾਮ ਬਾਰੇ ਜਾਣਕਾਰੀ।
ਸਰ, ਅੱਜ ਆਪਣੇ ਮੈਗਾ PTM ਹੈ। ਠੀਕ ਹੈ, Punjab ਸਰਕਾਰ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇੰਨਾ ਵਧੀਆ ਪ੍ਰੋਗਰਾਮ ਸਾਨੂੰ ਉਲੀਕ ਕੇ ਦਿੱਤਾ, ਸਾਨੂੰ ਇੱਕ ਪਲੇਟਫਾਰਮ ਦਿੱਤਾ ਜਿਹਦੇ ਵਿੱਚ ਅਸੀਂ ਪੇਰੈਂਟਸ ਨੂੰ ਟੀਚਰਾਂ ਨਾਲ ਰੂਬਰੂ ਕਰਾ ਸਕੀਏ।
ਜੀ ਮੈਡਮ, ਤੁਸੀਂ ਬਾਹਰ ਜਾ ਕੇ ਆਏ ਹੋ, ਕੀ ਉੱਥੇ ਸਪੈਸ਼ਲ ਸੀ ਜਾਂ ਕਿਸ ਤਰ੍ਹਾਂ ਸੀ, ਉਹਦੇ ਬਾਰੇ ਥੋੜ੍ਹਾ ਜਿਹਾ ਜਾਣਕਾਰੀ।
ਸਰ, ਕੁਝ ਵੀ ਸਪੈਸ਼ਲ ਨਹੀਂ ਹੁੰਦਾ। ਸਾਡੇ ਨਾਲ ਫਰਕ ਹੁੰਦਾ। ਉੱਥੇ ਫਰਕ ਇਹ ਹੈ ਕਿ ਬਹੁਤ ਛੋਟਾ ਦੇਸ਼ ਹੈ। ਜਿਹੜਾ ਉਹਨਾਂ ਦਾ ਦੇਸ਼ ਹੈ ਵੀ ਇੰਨਾ ਕੁ ਛੋਟਾ ਹੈ ਕਿ ਉਹਨੂੰ ਕੰਟਰੋਲ ਕਰਨਾ ਬਹੁਤ ਈਜ਼ੀ ਹੈ। ਕੋਈ ਚੀਜ਼ ਚੇਂਜ ਕਰਨੀ ਹੈ, ਕੋਈ ਨਵੀਂ ਚੀਜ਼ ਇੰਪਲੀਮੈਂਟ ਕਰਨੀ ਹੈ, ਉਹਨਾਂ ਲਈ ਔਖਾ ਨਹੀਂ ਹੈ। ਸਾਡਾ ਦੇਸ਼ ਬਹੁਤ ਵੱਡਾ ਹੈ, ਠੀਕ ਹੈ। ਸਾਡੇ ਨਾ ਟੀਚਰਾਂ 'ਚ ਕਮੀ ਹੈ, ਨਾ ਸਾਡੇ ਕਿਤੇ ਸਾਡੇ ਕਮੀ ਇੱਥੇ ਅਸੀਂ ਪੈ ਜਾਂਦੀ ਹੈ ਕਿ ਸਾਡਾ ਜਿਹੜਾ ਏਰੀਆ ਬਹੁਤ ਵਾਸਟ ਹੈ। ਅਸੀਂ ਜਦੋਂ ਕੋਈ ਚੀਜ਼ ਚੇਂਜ ਕਰਨੀ ਹੈ ਨਾ, ਤਾਂ ਸਾਨੂੰ ਮਾਸਿਸ ਨੂੰ ਐਜੂਕੇਟ ਕਰਨਾ ਪੈਂਦਾ। ਸਾਡੇ ਸਿਰਫ ਇਹ ਫਰਕ ਹੈ।
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਸਰ, ਮੈਂ ਇਹ ਕਹੂੰਗੀ, ਆਪਣੇ ਜਿਹੜਾ ਦੇਸ਼ ਹੈ ਉਹਦੇ ਨਾਲ ਸੱਚਾ ਪਿਆਰ ਕਰੋ, ਠੀਕ ਹੈ। ਜੰਕ ਫੂਡ ਛੱਡ ਦਿਓ ਬੱਚਿਆਂ ਨੂੰ, ਮੈਂ ਇਹ ਕਹਿਣਾ ਚਾਹੂੰਗੀ, ਤੇ ਮਾਤਾ ਪਿਤਾ ਨੂੰ ਕਹੂੰਗੀ ਕਿ ਆਪਣੇ ਬੱਚਿਆਂ ਦੀ ਸਕਿੱਲ ਪਛਾਣੋ, ਠੀਕ ਹੈ, ਤੇ ਉਹਦੇ ਨਾਲ ਆਪਣੇ ਬੱਚਿਆਂ ਨੂੰ ਤੁਸੀਂ ਅੱਗੇ ਪ੍ਰਮੋਟ ਕਰੋ।
ਸਰਕਾਰ ਨੇ ਜਿਹੜਾ ਉਪਰਾਲਾ ਕੀਤਾ ਟੀਚਰਾਂ ਨੂੰ ਬਾਹਰ ਭੇਜਣ ਦਾ, ਜਾਗਰੂਕ ਕਰਨ ਲਈ, ਉਹਦੇ ਲਈ ਕੀ ਕਹਿਣਾ ਚਾਹੁੰਦੇ?
ਸਰ, ਮੈਂ ਇੰਨਾ ਹੀ ਕਹੂੰਗੀ, ਮੈਂ ਧੰਨਵਾਦ ਕਰਦੀ ਹਾਂ ਕਿ ਕਿਸੇ ਸਰਕਾਰ ਨੇ ਐਜੂਕੇਸ਼ਨ ਬਾਰੇ ਇੰਨਾ ਜ਼ਿਆਦਾ ਸੋਚਿਆ ਕਿ ਉਹਨਾਂ ਨੇ ਇਹ ਸੋਚਿਆ ਵੀ ਕੋਈ ਦੇਸ਼ ਜੇ ਤਰੱਕੀ ਕਰ ਰਿਹਾ ਤਾਂ ਅਸੀਂ ਉਹਦਾ ਐਜੂਕੇਸ਼ਨ ਸਿਸਟਮ ਦੇਖ ਕੇ ਆਈਏ। ਮੈਂ ਇੱਥੇ ਉਹਨਾਂ ਦਾ ਧੰਨਵਾਦ ਕਰਦੀ ਹਾਂ ਜਿਹੜਾ ਉਹ ਇੰਨੀ ਪੋਜ਼ਿਟਿਵ ਚੇਂਜ ਨੂੰ ਲਿਆਉਣਾ ਚਾਹੁੰਦੇ। ਇਹਨਾਂ ਦਾ ਵਾਅਦਾ ਸੀਗਾ ਵੀ ਅਸੀਂ ਐਜੂਕੇਸ਼ਨ ਨੂੰ ਬਹੁਤ ਉੱਚਾ ਚੁੱਕਾਂਗੇ ਔਰ ਮੈਨੂੰ ਲੱਗ ਰਿਹਾ ਕਿ ਕਰ ਰਹੇ ਆ ਆਪਣਾ ਵਾਅਦਾ।
ਆਉਣ ਵਾਲੇ ਟਾਈਮ 'ਚ ਇਸ ਤਰ੍ਹਾਂ ਟੀਚਰ ਦੇ ਨਾਲ ਜੇ ਇਸ ਤਰ੍ਹਾਂ ਹੋਏਗਾ ਤਾਂ ਥੋੜ੍ਹਾ ਉਤਸ਼ਾਹ ਵੀ ਮਿਲੇਗਾ।
ਹਾਂ ਸਰ, ਜਦੋਂ ਅਸੀਂ ਜਾਂਦੇ ਹਾਂ ਦੂਜੇ ਦੇ ਘਰ, ਸਾਨੂੰ ਆਪਣੀਆਂ ਕਮੀਆਂ ਪਤਾ ਲੱਗਦੀਆਂ, ਅਸੀਂ ਕਿੱਥੇ ਘੱਟ ਹੈ। ਜਦ ਤੱਕ ਅਸੀਂ ਆਪਣੇ ਘਰ ਬੈਠੇ ਰਵਾਂਗੇ, ਸਾਨੂੰ ਲੱਗੇਗਾ ਅਸੀਂ ਬਹੁਤ ਵਧੀਆ। ਸਾਨੂੰ ਦੂਜੇ ਦੀ ਥਾਂ ਤੇ ਜਾ ਕੇ ਪਤਾ ਲੱਗੂਗਾ ਸਾਡੇ ਨਾਲੋਂ ਕਿੱਥੇ ਵਧੀਆ। ਇਸ ਕਰਕੇ ਸਰ, ਇਹ ਵਧੀਆ ਹੀ ਹੋਏਗਾ।
ਸਕੂਲ ਦੇ ਵਿੱਚ ਤਾਂ ਬਹੁਤ ਐਜ਼ ਏ ਚਾਈਲਡ he feel ਹੋ ਰਿਹਾ, ਲੇਕਿਨ ਸਭ ਤੋਂ ਵੱਡੀ ਗੱਲ ਹੈ ਵੀ ਇਸੇ ਸਕੂਲ ਤੋਂ ਮੈਂ 10th ਪਾਸ ਕੀਤੀ ਹੈ and I'm feeling so good to see my classes and To meet the principal and ਜਿਹੜੇ ਇਹ ਅਵਾਰਡ ਗਿਵਿੰਗ ਸੈਰੇਮਨੀ ਹੈ, ਇਹਦੇ 'ਤੇ ਇਹਨਾਂ ਨੇ ਗੈਸਟ ਆਫ ਆਨਰ ਬੁਲਾ ਕੇ ਤੇ ਮੈਂ ਲੱਗਿਆ ਵੀ ਇੱਥੇ ਹੀ ਹੋਇਆ, ਇੱਥੇ ਹੀ ਪੜ੍ਹਿਆ ਤੇ ਮੇਰਾ ਆਨਰ ਕੀਤਾ ਤੇ ਮੈਨੂੰ ਬਹੁਤ ਅੱਛਾ ਔਰ ਐਨਰਜੈਟਿਕ ਮਹਿਸੂਸ ਹੋ ਰਿਹਾ ਔਰ ਮੈਨੂੰ ਆਪਣੇ ਚਾਈਲਡਹੁੱਡ ਡੇਜ਼ ਯਾਦ ਆ ਗਏ।
ਤੇ ਸਰ, ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ? ਜਿਵੇਂ ਸਰਕਾਰੀ ਸਕੂਲਾਂ ਤੋਂ ਕਈ ਪਰਹੇਜ਼ ਕਰਦੇ ਆ, ਅਗਲੇ ਕਹਿੰਦੇ ਪ੍ਰਾਈਵੇਟ 'ਚ ਪਾਉਣਾ ਵਾ ਵੀ ਉਹ ਉੱਥੇ ਅੱਛਾ ਪੜ੍ਹਨ ਦਾ ਸਿਸਟਮ ਹੁੰਦਾ, ਤੇ ਇਸ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਤੁਸੀਂ ਇਸ ਸਕੂਲ ਦੇ ਪ੍ਰਿੰਸੀਪਲ ਮੈਡਮ ਚਰਨਜੀਤ ਅਹੂਜਾ ਜੀ, ਇੰਨੀ ਯੰਗ ਏਜ ਦੇ ਵਿੱਚ PPSC ਦਾ ਐਗਜ਼ਾਮ ਕਲੀਅਰ ਕਰਕੇ ਜਿਹੜੇ ਇੱਕ ਐਨਰਜੈਟਿਕ ਤੇ ਡੈਡੀਕੇਟਿਡ ਆਪਣਾ ਪ੍ਰਿੰਸੀਪਲ ਇਸ ਸਕੂਲ ਨੂੰ ਮਿਲੇ ਹੈ ਤੇ 2000 ਦੀ ਇਹਦੀ ਸਟਰੈਂਥ ਹੈ, ਤੇ ਜੇ ਸਾਡੇ ਵਰਗੇ ਬੰਦੇ ਬੱਚੇ ਜਿਹੜੇ 1984 ਦੇ ਵਿੱਚ ਇੱਥੇ ਟਾਟਾਂ ਦੇ ਉੱਤੇ ਪੜ੍ਹ ਕੇ ਤੇ ਅਫਸਰ ਬਣ ਸਕਦੇ ਆ, ਤੇ why not these kids? ਇਸੇ ਸਕੂਲ ਦੇ ਇੱਕ ਸ਼੍ਰੀ ਰਣਜੀਵ ਸਿੰਘ ਦਲਾਲ ਹੋਏ ਨੇ। I am proud of that officer. He remained as DGP of Haryana. ਤੇ ਜੇ ਉਹ ਬਣ ਸਕਦੇ ਆ ਤੇ ਇਹ ਬੱਚੇ ਕਿਉਂ ਨਹੀਂ ਬਣ ਸਕਦੇ? ਇਹ ਬੱਚੇ ਤਾਂ ਇਹ ਆਲਰੇਡੀ ਇਹ ਫੈਦਰ ਇਨ ਕੈਪ ਹੈ, ਇਹਨਾਂ ਦੇ ਪੇਰੈਂਟਸ ਅਫੋਰਡ ਕਰ ਸਕਦੇ ਆ, ਇਹਨਾਂ ਕੋਲ ਮੋਬਾਈਲ ਹੈ, ਗੂਗਲ ਤੇ ਹਰ ਚੀਜ਼ ਸਰਚ ਕਰ ਸਕਦੇ ਆ। ਸਿਰਫ ਇਹੀ ਮੈਸੇਜ ਹੈ ਵੀ ਬੱਚਿਆਂ ਨੂੰ ਮੋਬਾਈਲ ਜਿਹੜੇ ਨੈਗੇਟਿਵ ਚੀਜ਼ਾਂ ਉਹ ਦੇਖਣ ਤੋਂ ਪਰਹੇਜ਼ ਕਰਵਾਓ ਔਰ ਉਹਨਾਂ ਨੂੰ ਆਊਟਡੋਰ ਜਿਹੜੀਆਂ ਗੇਮਸ ਹੈ, ਤਾਂ ਕਿ ਜਿਹੜੀ ਫਿਜ਼ੀਕਲ ਫਿਟਨੈਸ ਵੀ ਨਾਲ ਰਹੇ ਔਰ ਪ੍ਰੋਪਰ ਜੋ ਟੀਚਰਸ ਗਾਈਡ ਕਰਦੇ ਆ, ਜੋ ਪੇਰੈਂਟਸ ਗਾਈਡ ਕਰਦੇ, ਉਹਨੂੰ ਫੋਲੋ ਕਰੋ ਐਂਡ ਇੱਕ ਏਮ ਲੈ ਕੇ ਚੱਲੋ ਜਿਹੜੀ ਸਟਰੀਮ 'ਚ ਆਪਾਂ ਜਾਣਾ, so that you can become successful and at least an example in the society and you can ਕੋਈ ਵੀ ਬੱਚਾ ਜੇ ਕੋਈ ਕਿਤੇ ਫੀਲਡ ਦੇ ਵਿੱਚ ਐਕਸੈਲ ਕਰਦਾ ਜਾਂ ਬਾਹਰ ਨਿਕਲਦਾ ਹੈ ਤੇ ਉਹ ਉਹਦੇ ਪੇਰੈਂਟਸ ਦਾ ਵੀ ਪ੍ਰਾਊਡ ਹੈ ਤੇ ਉਹਦੇ ਸਕੂਲ ਦਾ ਵੀ ਪ੍ਰਾਊਡ ਹੈ। ਲਾਈਕ ਮੈਮ ਨੇ ਅੱਜ ਕਿਹਾ ਕਿ ਸਾਨੂੰ ਪ੍ਰਾਊਡ ਹੈ ਵੀ ADCP ਸਾਹਿਬ ਸਾਡੇ ਸਕੂਲ ਤੋਂ ਪੜ੍ਹਿਆ। ਸੋ ਸੇਮ ਐਗਜ਼ਾਮਪਲ ਬੱਚੇ ਦੀ ਜਿਹੜੀ ਅਗਲੀ ਜਨਰੇਸ਼ਨ ਹੈ, ਉਹਨਾਂ ਨੂੰ ਫੋਲੋ ਕਰਨੀ ਚਾਹੀਦੀ ਹੈ।
ਜਿਵੇਂ ਸਰਕਾਰ ਨੇ ਟੀਚਰਾਂ ਨੂੰ ਬਾਹਰ ਭੇਜਿਆ ਦੇਖਣ ਲਈ ਵੀ ਕਿਸ ਤਰ੍ਹਾਂ ਦਾ ਮਾਹੌਲ ਹੈ ਜਾਂ ਕਿਸ ਤਰ੍ਹਾਂ ਦਾ, ਉਹਨਾਂ ਪ੍ਰਤੀ, ਸਰਕਾਰ ਪ੍ਰਤੀ ਕੀ ਕਹਿਣਾ ਚਾਹੋਗੇ?
ਨਹੀਂ ਜੀ, ਸਰਕਾਰ ਨੇ ਬਹੁਤ ਅੱਛਾ ਸਟੈਪ ਲਿਆ ਸੋ that ਉਹਨਾਂ ਨੇ ਬਾਹਰ ਭੇਜਿਆ, ਆਪਣੇ ਖਰਚੇ ਤੇ ਭੇਜਿਆ, ਜਿਹਦੇ ਵਿੱਚ ਸਾਡੇ ਮੈਡਮ ਚਰਨਜੀਤ ਅਹੂਜਾ ਜੀ ਇਸ ਸਕੂਲ ਦੇ, ਇਹਨਾਂ ਨੂੰ ਵੀ ਭੇਜਿਆ ਗਿਆ। ਉਹ ਕੰਪੀਟੈਂਟ ਜਿਹੜੇ ਆਪਣੇ ਟੀਚਰ ਸੀਗੇ ਜਾਂ ਪ੍ਰਿੰਸੀਪਲ ਸੀ, ਉਹਨਾਂ ਨੂੰ ਭੇਜਿਆ ਗਿਆ। ਉਹਦਾ ਮਕਸਦ ਇਹੀ ਹੁੰਦਾ ਭਈ ਅੱਛਾ ਜਿਹੜਾ ਸਿਸਟਮ ਹੈ ਉਹਨੂੰ ਕੰਪੇਅਰ ਕੀਤਾ ਜਾਏ, ਸੋ that ਇਹ ਸਿੰਗਾਪੁਰ ਦੇ ਸਿਸਟਮ ਨੂੰ ਦੇਖ ਕੇ ਵੀ ਉਹਨਾਂ ਦਾ ਕੀ ਉਹਨਾਂ ਦਾ ਡਿਫਰੈਂਸ ਹੈ ਤੇ ਅਸੀਂ ਉਹਨਾਂ ਕੋਲੋਂ ਸਿੱਖ ਕੇ ਅਸੀਂ ਕੀ ਇੰਪਲੀਮੈਂਟੇਸ਼ਨ ਕਰ ਸਕਦੇ ਹਾਂ। ਲੇਕਿਨ ਉਹਨਾਂ ਨੇ ਮੈਡਮ ਨੇ, ਪ੍ਰਿੰਸੀਪਲ ਮੈਡਮ ਨੇ ਆਪਣੀ ਸਪੀਚ 'ਚ ਆਪਣਾ ਐਕਸਪੀਰੀਅੰਸ ਦੱਸਿਆ ਕਿ ਮਤਲਬ ਵੀ are not, ਅਸੀਂ ਕਿਸੇ ਚੀਜ਼ ਦੇ ਵਿੱਚ ਉਹਨਾਂ ਕੋਲ ਥੱਲੇ ਨਹੀਂ। ਔਰ ਸਭ ਤੋਂ ਵੱਡੀ ਗੱਲ ਹੈ, ਸਾਡੇ ਕੋਲ ਸਾਡੀ ਨੈਸ਼ਨੈਲਿਟੀ ਹੈ। ਉਸ ਕੰਟਰੀ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਕੰਟਰੀਜ਼ ਦੀ ਨੈਸ਼ਨੈਲਿਟੀਜ਼ ਦੇ ਬੱਚੇ ਬੈਠੇ ਆ ਔਰ ਜੇ ਉਹ ਕੁਛ ਕਰਦੇ ਵੀ ਹੈ ਤੇ ਉਹਨਾਂ ਨੇ ਆਪਣੀ ਨੇਸ਼ਨ ਵਾਸਤੇ ਕਰਨਾ, ਜੇ ਜਿਹੜੀ ਨੇਸ਼ਨ ਤੋਂ ਆਏ ਆ ਉਹਨਾਂ ਨੇ ਆਪਣੀ ਨੇਸ਼ਨ ਵਾਸਤੇ ਕਰਨਾ। So I mean, Indian education system ਜੋ Punjab ਗਵਰਨਮੈਂਟ ਨੇ ਉਪਰਾਲਾ ਕੀਤਾ, ਬਹੁਤ ਅੱਛਾ ਕੀਤਾ, ਅੱਗੋਂ ਵੀ ਕਰਨਾ ਚਾਹੀਦਾ, ਬਾਕੀ ਵੀ ਕੰਟਰੀਜ਼ ਵਿੱਚ ਭੇਜਣਾ ਚਾਹੀਦਾ।
ਮੇਰਾ ਨਾਮ ਸੋਨੀਆ ਹੈ, ਮੈਂ ਇਸ ਸਕੂਲ ਦੇ ਵਿੱਚ ਮੈਥ ਮਿਸਟਰਸ ਹਾਂ।
ਜੀ,
ਕੀ ਕਹਿਣਾ ਚਾਹੁੰਦੇ, ਜਿਹੜਾ ਸਰਕਾਰ ਵੱਲੋਂ ਉਪਰਾਲਾ ਕੀਤਾ ਗਿਆ?
ਸਰਕਾਰ ਵੱਲੋਂ ਜੋ ਵੀ ਉਪਰਾਲਾ ਕੀਤਾ ਜਾ ਰਿਹਾ ਹੈ, ਬਹੁਤ ਹੀ ਬਹੁਤ ਵਧੀਆ ਉਪਰਾਲਾ ਹੈ। ਤੁਹਾਡੇ ਸਾਹਮਣੇ ਹੀ ਦਿਖ ਰਿਹਾ ਹੈ ਕਿ ਕਿਸ ਤਰ੍ਹਾਂ ਦੇ ਸਟਾਲ ਲੱਗੇ ਹੋਏ ਨੇ, ਚਮਕਦੇ ਸਿਤਾਰੇ, ਤੇ ਮੈਮ, ਪ੍ਰਿੰਸੀਪਲ ਮੈਮ ਵੱਲੋਂ ਬਹੁਤ ਹੀ ਉੱਘਾ ਕਦਮ ਚੁੱਕਿਆ ਜਾ ਰਿਹਾ। ਬਹੁਤ ਬਹੁਤ ਵਧੀਆ ਸ਼ਖਸੀਅਤਾਂ ਸਾਡੇ ਸਕੂਲ ਆਉਂਦੀਆਂ ਨੇ, ਮੈਮ ਉਹਨਾਂ ਨੂੰ ਇਨਵਾਈਟ ਕਰਦੇ ਨੇ ਤੇ ਸਾਡੇ ਬੱਚਿਆਂ ਨੂੰ ਅੱਗੋਂ ਜਾਗਰੂਕ ਕਰਦੀਆਂ ਨੇ, ਤੇ ਸਾਡਾ ਸਕੂਲ ਇਸੇ ਤਰ੍ਹਾਂ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੇ, ਸਾਡੇ ਸਾਰੇ ਟੀਚਰਸ ਦੀ ਇਹੀ ਵਿਸ਼।
ਤੇ ਬੱਚਿਆਂ ਲਈ ਕੀ ਕਹਿਣਾ ਚਾਹੋਗੇ?
ਬੱਚੇ ਇੱਦਾਂ ਹੀ ਸਾਡੇ ਤਰੱਕੀ ਕਰਦੇ ਰਹਿਣ, ਜਿੱਦਾਂ ਸਾਡੇ ਅੱਜ ADCP sir ਆਏ ਨੇ, ਬੇਦੀ ਸਰ, ਉਸੇ ਸਕੂਲ ਤੋਂ 10th ਪਾਸ ਕਰਕੇ ਗਏ ਨੇ। ਅਸੀਂ ਚਾਹੁੰਦੇ ਹਾਂ, ਸਾਡਾ ਸਾਰਾ ਸਟਾਫ, ਪ੍ਰਿੰਸੀਪਲ ਮੈਮ, ਸਾਡੀ ਪੂਰੀ ਜ਼ੋਰ ਤੋਂ ਕੋਸ਼ਿਸ਼ ਹੈ ਕਿ ਸਾਡੇ ਬੱਚੇ ਵੀ ਉੱਚੀਆਂ ਉੱਚੀਆਂ ਪਦਵੀਆਂ ਤੇ ਪਹੁੰਚਣ ਤੇ ਸਾਡੇ ਸਕੂਲ ਦਾ ਨਾਮ ਰੋਸ਼ਨ ਹੋਵੇ।
ਜਿਵੇਂ ਕਿ ਕਈ ਕਹਿ ਦਿੰਦੇ ਪ੍ਰਾਈਵੇਟ ਸਕੂਲ ਵਧੀਆ ਬੱਚਿਆਂ ਦੇ ਭਵਿੱਖ ਲਈ, ਉਹਨਾਂ ਦੇ ਰਿਗਾਰਡਿੰਗ ਸਰਕਾਰੀ ਸਕੂਲਾਂ ਨੂੰ ਘੱਟ ਗਿਣਿਆ ਜਾਂਦਾ, ਉਹਦੇ ਲਈ ਕੀ ਕਹਿਣਾ ਚਾਹੋਗੇ?
ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ ਹੈ। ਗੌਰਮੈਂਟ ਸਕੂਲਸ ਦੇ ਵਿੱਚ ਵੀ ਹਾਈਲੀ ਕੁਆਲੀਫਾਈਡ ਸਟਾਫ ਹੈ। ਹੁਣ ਤਾਂ ਗੌਰਮੈਂਟ ਸਕੂਲ ਥੋੜ੍ਹਾ ਜਿਹਾ ਕਹਿ ਰਹੇ ਸੀਗੇ ਪ੍ਰਾਈਵੇਟ ਸਕੂਲਾਂ ਤੋਂ ਪਿੱਛੇ ਹੈ, ਪਰ ਹੁਣ ਅਜਿਹੀ ਕੋਈ ਕਮੀ ਨਹੀਂ ਹੈ। ਤੁਸੀਂ ਦੇਖ ਸਕਦੇ ਹੋ, ਸਾਡੇ ਸਕੂਲ ਦੇ ਵਿੱਚ ਇੰਨਾ ਅੱਛਾ ਇਨਫਰਾਸਟਰਕਚਰ ਹੈ, ਪ੍ਰੋਜੈਕਟਰਸ ਲੱਗੇ ਹੋਏ ਨੇ, ਸੋਲਰ ਪੈਨਲ ਲੱਗੇ ਹੋਏ ਨੇ। ਤੁਸੀਂ ਇਕਵਿਪਮੈਂਟਸ ਦੇਖੋ, ਟੈਪਸ, ਸਭ ਕੁਝ, ਲੈਬਸ ਦੇਖੋ, NSQF lab, beauty and wellness, construction, computer labs, library, ਸਭ ਕੁਝ ਵੈਲ ਮੇਨਟੇਨਡ ਔਰ ਵੈਲ ਇਕਵਿਪਮੈਂਟ ਫਰਨੀਚਰ ਹੈ ਉੱਥੇ। ਕੋਈ ਕਮੀ ਨਹੀਂ ਹੈ ਸਾਡੇ ਸਕੂਲ ਦੇ ਵਿੱਚ ਵੀ, ਤੇ ਅਸੀਂ ਚਾਹਾਂਗੇ ਕਿ ਸਾਡੇ ਸਕੂਲ ਦੇ ਵਿੱਚ ਵੱਧ ਤੋਂ ਵੱਧ ਬੱਚੇ ਐਡਮਿਸ਼ਨ ਲੈਣ ਤੇ ਸਾਡੇ ਸਕੂਲ ਦਾ ਨਾਮ ਰੋਸ਼ਨ ਕਰਨ।
ਮੇਰਾ ਸੋਨੀਆ।
ਕੀ ਕਹਿਣਾ ਚਾਹੁੰਦੇ, ਜਿਹੜੀ ਅੱਜ ਪੇਰੈਂਟਸ ਮੀਟਿੰਗ ਕਰਾਈ ਗਈ ਹੈ ਸਰਕਾਰ ਵੱਲੋਂ, ਕਿੱਦਾਂ ਦਾ ਲੱਗ ਰਿਹਾ ਉਪਰਾਲਾ?
ਬਹੁਤ ਅੱਛਾ ਹੈ, ਬਹੁਤ ਅੱਛਾ ਇੰਤਜ਼ਾਮ ਕੀਤਾ ਹੋਇਆ ਹੈ ਇਹਨਾਂ ਨੇ, ਬਹੁਤ ਵਧੀਆ ਹੈ।
ਸਟਾਰਟਿੰਗ 'ਚ ਨਹੀਂ ਸੀ ਇੱਦਾਂ, ਪਹਿਲੇ ਬੁਲਾਉਂਦੇ ਆ?
ਨਹੀਂ, ਪਹਿਲਾਂ ਨਹੀਂ ਇੱਦਾਂ ਬੁਲਾਉਂਦੇ ਹੁੰਦੇ ਸੀਗੇ, ਹੁਣ ਬਹੁਤ ਅੱਛਾ ਆ। ਹੁਣ ਤਾਂ ਸਮਿੱਟੀ ਰੋਡ ਦਾ।
ਡਾਊਟ ਕਲੀਅਰ ਹੋ ਜਾਂਦੇ?
ਹਾਂਜੀ, ਡਾਊਟ ਕਲੀਅਰ ਹੋ ਜਾਂਦੇ ਆ।
ਤੇ ਕਿੱਦਾਂ ਚੇਂਜ ਕਿੱਦਾਂ ਦਾ ਲੱਗਿਆ ਪਹਿਲੇ ਨਾਲੋਂ?
ਚੇਂਜਿੰਗ ਨਾਲ ਤਾਂ ਬੈਸਟ ਹੈ, ਬਹੁਤ ਜ਼ਿਆਦਾ।
ਜਿਵੇਂ ਅੱਗੇ ਪਹਿਲਾਂ ਬੱਚਿਆਂ ਦਾ ਪੜ੍ਹਾਈ ਵੇਲੇ ਪਤਾ ਨਹੀਂ ਲੱਗਦਾ ਸੀਗਾ, ਜਿਵੇਂ ਹੁਣ ਟੀਚਰ ਆ ਕੇ ਤੁਹਾਡੇ ਨਾਲ
ਹਾਂਜੀ, ਨਹੀਂ, ਹੁਣ ਤਾਂ ਸਾਰੀ ਗੱਲ ਸ਼ੇਅਰ ਕਰਦੇ।
ਸਹੀ ਕੀਤਾ ਵਾ?
ਬਹੁਤ ਵਧੀਆ ਕੀਤਾ।
ਤੇ ਕੀ ਕਹਿਣਾ ਚਾਹੋਗੇ ਇਹਦੇ ਬਾਰੇ?
Is a best, ਬਹੁਤ ਵਧੀਆ ਸਕੂਲ ਹੈ।
ਵੀ ਬੱਚੇ ਦਾ ਪਤਾ ਲੱਗ ਜਾਂਦਾ ਕਿੱਦਾਂ ਕੁ ਕਿੰਨੇ ਪਰਸੈਂਟ।
ਹਾਂਜੀ ਸਰ, ਬਹੁਤ ਵਧੀਆ ਹੈ।